NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਾਰਿਆਂ ਨੇ ਮੌਕੇ ਤੇ ਜਿਹੜਾ ਮੌਕਾ ਸੰਭਾਲਿਆ, ਮੈਂ ਬਹੁਤ ਦਿਲੋਂ ਧੰਨਵਾਦ ਆ। ਚਾਹੇ ਕੋਈ ਵੀਰ ਇੱਕ ਤਿਣਕਾ ਵੀ ਚੱਕ ਕੇ ਸਾਡੇ ਲਈ ਹਾਂ ਦਾ ਨਾਅਰਾ ਮਾਰ ਰਿਹਾ, ਉਹਦਾ ਵੀ ਅਸੀਂ ਸਿਰ ਝੁਕਾ ਕੇ ਸਲਾਮ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਰਾਜਾ ਸਾਹਿਬ ਕਮੇਟੀ, ਜਿਹੜੀ ਲਗਾਤਾਰ ਵੱਖ-ਵੱਖ ਜਿਹੜੇ ਪੁਆਇੰਟਸ ਨੇ, ਜਿੱਥੇ ਨਾਜ਼ੁਕ ਸਥਿਤੀ ਆ, ਉੱਥੇ ਲੰਗਰਾਂ ਦੀ ਸੇਵਾ ਕਰ ਰਹੇ ਨੇ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਮਜਾਰੀ ਤੋਂ ਸਾਡੀ ਬਾਬਾ ਬਾਲਕ ਨਾਥ ਕਮੇਟੀ, ਉਹ ਜਿਹੜੀ ਲੰਗਰ ਪਹੁੰਚਾ ਰਹੀ ਆ ਅਲੱਗ-ਅਲੱਗ ਲੋਕੇਸ਼ਨਾਂ ਉੱਤੇ, ਉਹਨਾਂ ਦਾ ਵੀ ਧੰਨਵਾਦ। ਪਿੰਡਾਂ ਦੇ ਵਿੱਚੋਂ ਵੱਡੇ ਪੱਧਰ ਤੇ ਜਿਹੜੇ ਸਾਡੇ ਨਰੇਗਾ ਵਾਲੇ ਵੀਰ ਨੇ, ਪਿੰਡਾਂ ਦੇ ਵਿੱਚ ਲੇਬਰ ਜਿਹੜੀ ਥੈਲੇ ਭਰ ਰਹੀ ਆ, ਜਿਸ ਕਰਕੇ ਸੰਗਤ ਵੀ ਬਹੁਤ ਲੱਗੀ ਹੋਈ ਹੈ ਨਾਲ ਉਹਨਾਂ ਦੇ, ਵੱਡੇ ਪੱਧਰ ਤੇ ਸੇਵਾ ਕਰ ਰਹੇ ਨੇ, ਸੇਵਾ ਦੇ ਕਾਰਜ, ਜਿਹਦੀ ਬਦੌਲਤ, ਲੋਕਾਂ ਦੇ ਸੇਵਾ ਦੇ ਕਾਰਜ ਦੀ ਬਦੌਲਤ ਆਪਾਂ ਹੁਣ ਤੱਕ ਸੇਫ ਆ। ਸੋ ਸਮੁੱਚੇ ਪ੍ਰਸ਼ਾਸਨ ਵੱਲੋਂ, ਮਾਨਯੋਗ ਡੀਸੀ ਸਾਹਿਬ ਵੱਲੋਂ ਜਿੱਥੇ ਹਜ਼ਾਰਾਂ ਲੀਟਰ ਡੀਜ਼ਲ ਦਾ ਪ੍ਰਬੰਧ ਕੀਤਾ ਗਿਆ, ਜਿੱਥੇ ਤਾਰਾਂ, ਕਰੇਟ, ਜਿਹੜੇ ਇੰਜੀਨੀਅਰ ਵਿੰਗ ਦੀ ਲੇਬਰ ਹੈ, ਜਿਹੜੇ ਪ੍ਰੋਫੈਸ਼ਨਲ ਬੰਦੇ ਨੇ ਜਾਲ ਬਣਾਉਣ ਵਾਲੇ, ਉਹਨਾਂ ਦਾ ਸਾਰੇ ਪੁਆਇੰਟਾਂ ਉੱਤੇ ਪ੍ਰਬੰਧ ਕੀਤਾ ਗਿਆ। ਉੱਥੇ ਹੀ ਮੈਂ ਇਲਾਕੇ ਦੇ ਜਿਹੜੇ ਮੋਹਤਬਰ ਵਿਅਕਤੀ ਨੇ, ਇਲਾਕੇ ਦੀਆਂ ਸੰਗਤਾਂ, ਉਹਨਾਂ ਦਾ ਬਹੁਤ ਬਹੁਤ ਸਮੁੱਚੇ ਪ੍ਰਸ਼ਾਸਨ ਵੱਲੋਂ ਧੰਨਵਾਦ ਕਰਦਾ।
15 ਦਿਨ ਪਾਣੀ ਚੱਲੇ ਤਾਂ ਮੇਰਾ ਖਿਆਲ ਸਾਰੀ ਸਿੱਧੀ ਹੋ ਜਾਣੀ।
ਦੇਖੋ ਜੀ, ਇਤਰਾਜ਼ ਨਾ ਕਰੋ। ਹੁਣ ਆਪਣੇ ਕੋਈ ਇੱਧਰ ਆ ਕੇ
ਮੰਨੇ ਨਹੀਂ ਨਾ।
ਜਿੱਦਾਂ ਹੁਣ ਆਪਾਂ ਬੁਰਜ ਮਸ਼ੀਨਾਂ ਵਾਪਸ ਆ ਵੀ ਆਪਣੀ ਵੀ ਇੱਦਾਂ ਹੀ ਮੋੜੀਆਂ ਆਪਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂਸ਼ਹਿਰ। ਮੈਂ ਦੁਬਾਰਾ ਫਿਰ ਅੱਜ ਤੇ ਤਰੀਕ ਹੋ ਗਈ 6 ਸਤੰਬਰ ਜੀ, 6 ਸਤੰਬਰ, ਟਾਈਮ ਕਰੀਬ 12:30 ਵਜੇ ਅਸੀਂ ਇਸ ਟਾਈਮ ਤਲਵੰਡੀ ਸੀਬੂ ਜਿਹੜਾ ਮਿਰਜ਼ਾਪੁਰ ਬੰਨ੍ਹ ਆ, ਉੱਥੇ ਖੜ੍ਹੇ ਆ। ਸੋ ਰਾਤੀ ਵੀ ਥੋੜ੍ਹੀ ਜਿਹੀ ਇੱਥੇ ਜਿਹੜੀ ਚਿੰਤਾਜਨਕ ਸਥਿਤੀ ਬਣ ਗਈ ਸੀ, ਬਟ ਹੁਣ ਜਿਹੜਾ ਸਾਰਾ ਕੁਝ ਕਾਬੂ ਦੇ ਵਿੱਚ ਆ, ਕੰਟਰੋਲ ਦੇ ਵਿੱਚ ਆ। ਲਗਾਤਾਰ ਸਾਡੇ ਇਲਾਕੇ ਦੀਆਂ ਸੰਗਤਾਂ ਪ੍ਰਸ਼ਾਸਨ ਦੀ ਮਦਦ ਦੇ ਨਾਲ ਸਾਰਾ ਜਿਹੜਾ ਇੱਥੇ ਪ੍ਰਬੰਧ ਚੱਲ ਰਹੇ ਨੇ। ਸਾਰੀਆਂ ਸੰਗਤਾਂ ਰਲ ਮਿਲ ਕੇ ਹੰਭਲਾ ਮਾਰ ਕੇ ਜਿਹੜਾ ਹੁਣ ਤੱਕ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਹੋਇਆ। ਸੋ ਮੈਂ ਸਿਰ ਝੁਕਾ ਕੇ ਇਲਾਕੇ ਦੇ ਨੌਜਵਾਨਾਂ ਦਾ, ਬਜ਼ੁਰਗਾਂ ਦਾ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮਤਲਬ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਨੂੰ ਜੇ ਬਚਾਇਆ ਤੇ ਲੋਕਾਂ ਦੀ ਜੱਦੋ-ਜਹਿਦ, ਸਖਤ ਮਿਹਨਤ ਨੇ ਬਚਾਇਆ। ਜਿੱਥੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸਰਦਾਰ ਅੰਕੁਰਜੀਤ ਸਿੰਘ ਜੀ ਵੱਲੋਂ ਇਹ ਸਾਰੇ ਜਿੰਨੇ ਨਾਜ਼ੁਕ ਪੁਆਇੰਟ ਨੇ, ਉੱਥੇ ਵਧੀਆ ਸਾਰੇ ਪ੍ਰਬੰਧ ਕੀਤੇ ਆ, ਚਾਹੇ ਡੀਜ਼ਲ ਦੇ ਪ੍ਰਬੰਧ ਨੇ, ਪੋਕਲੈਨ ਮਸ਼ੀਨ, JCB ਮਸ਼ੀਨਾਂ ਜਾਂ ਹੋਰ ਕਰੇਟ ਵਾਲੀ ਲੇਬਰ, ਤਾਰ ਜਾਲ ਬੰਨ੍ਹਣ ਵਾਲੀ, ਥੈਲੇ, ਬੋਰੇ, ਜੋ ਵੀ ਹੈਗਾ। ਸੋ ਜਿੱਥੇ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾ ਰਿਹਾ, ਉੱਥੇ ਇਲਾਕੇ ਦੀਆਂ ਸੰਗਤਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਬਹੁਤ ਬਹੁਤ ਕੋਟਨ ਕੋਟ ਧੰਨਵਾਦ। ਸੋ ਮੇਰੀ ਜਿਹੜੀਆਂ ਦੋ ਤੁਹਾਨੂੰ ਇੱਥੇ ਅਸੀਂ ਜ਼ਰੂਰੀ ਬੇਨਤੀਆਂ ਕਰਨ ਦੇ ਲਈ ਮੈਂ ਇਹ ਵੀਡੀਓ ਬਣਾ ਰਿਹਾ ਜੀ। ਇੱਕ ਤਾਂ ਜਿੰਨਾ ਬੰਨ੍ਹ ਸਾਡੇ ਜ਼ਿਲ੍ਹੇ ਦੇ ਵਿੱਚੋਂ ਲੰਘਦਾ ਜੀ, ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਹੈ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਮੈਂ ਸਾਰੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਅਗਲੇ ਆਉਣ ਵਾਲੇ 10-15 ਦਿਨ ਬੰਨ੍ਹ ਦੇ ਉੱਤੇ ਪੂਰੇ ਠੀਕਰੀ ਪਹਿਰੇ ਲਾਓ, ਪੂਰੀ ਨਿਗਰਾਨੀ ਕਰੋ। ਅਗਰ ਕੋਈ ਵੀ ਤੁਹਾਨੂੰ ਬੇਗਾਨਾ ਕੋਈ ਸਾਧਨ ਲੈ ਕੇ ਬੰਦਾ ਕਿਸੇ ਵੀ ਤਰ੍ਹਾਂ ਦੀ ਕੋਈ ਛੇੜਖਾਨੀ ਬੰਨ੍ਹ ਦੇ ਨਾਲ ਕਰਨ ਦੀ ਕੋਈ ਕੋਸ਼ਿਸ਼ ਕਰਦਾ ਤੇ ਜਦੇ ਦੱਸੋ, ਫੋਨ ਕਰੋ ਮੋਹਤਬਰ ਬੰਦਿਆਂ ਨੂੰ, ਪੰਚਾਇਤ ਮੈਂਬਰਾਂ ਨੂੰ, ਤੇ ਉੱਥੇ ਤੁਰੰਤ ਪਹੁੰਚੋ। ਬਟ ਨਾਲ ਅਫਵਾਹਾਂ ਤੋਂ ਵੀ ਬਚਣਾ, ਇਹ ਨਾ ਹੋਵੇ ਵੀ ਆਪਾਂ ਵੈਸੇ ਹੀ ਸਹਿਮ ਦਾ ਮਾਹੌਲ ਕ੍ਰੀਏਟ ਕਰ ਦਈਏ। ਦੂਜੀ ਗੱਲ, ਜਿਹੜੇ ਵੀਰ ਪਿੰਡਾਂ ਚੋਂ ਨਰੇਗਾ ਦੀ ਲੇਬਰ ਤੋਂ ਜਾਂ ਆਪ ਥੈਲੇ ਭਰ ਭਰ ਕੇ ਇਹ ਅਲੱਗ-ਅਲੱਗ ਪੁਆਇੰਟਾਂ ਤੇ ਲਿਆ ਰਹੇ ਨੇ, ਉਹਨਾਂ ਨੂੰ ਮੇਰੀ ਹੱਥ ਜੋੜ ਬੇਨਤੀ ਆ ਕਿ ਆਪਾਂ ਨੂੰ ਮਿੱਟੀ ਨਾਲ ਭਰੇ ਬੋਰਿਆਂ ਦੀ ਜਿਹੜੀ ਲੋੜ ਆ, ਉਹ ਇਸ ਮਿਰਜ਼ਾਪੁਰ ਬੰਨ੍ਹ ਤੇ ਵੀ ਬਹੁਤ ਆ। ਔਰ ਆਪਾਂ ਨੂੰ ਬੁਰਜ ਟਹਿਲ ਦਾਸ ਜਿਹੜਾ ਰਾਤੀ ਉੱਥੇ ਕਾਫੀ ਜ਼ਿਆਦਾ ਢਾਹ, 2 ਕਿੱਲੇ ਤਕਰੀਬਨ ਮੂਹਰੇ ਜਿਹੜੇ ਝੋਨੇ ਦੇ ਵੱਢ ਕੇ ਹੁਣ ਬਿਲਕੁਲ ਠੋਕਰ ਦੇ ਨਾਲ ਜਿਹੜਾ ਉਹ ਪਾਣੀ ਦਾ ਵਹਾਅ ਆ ਗਿਆ। ਸੋ ਇਹਨਾਂ ਦੋ ਪੁਆਇੰਟਾਂ ਦੇ ਉੱਤੇ, ਇੱਕ ਬੁਰਜ ਟਹਿਲ ਦਾਸ ਤੇ ਇੱਕ ਤਲਵੰਡੀ ਸੀਬੂ, ਜਿੱਥੇ ਅਸੀਂ ਇਸ ਟਾਈਮ ਮਿਰਜ਼ਾਪੁਰ ਜਿਹੜਾ ਪਿੰਡ ਦਾ ਬੰਨ੍ਹ ਆ, ਉੱਥੇ ਆਪਾਂ ਖੜ੍ਹੇ ਆ। ਸੋ ਇਹਨਾਂ ਦੋਏ ਬੇਨਤੀਆਂ ਨੂੰ ਜ਼ਰੂਰ ਗੌਰ ਕਰਿਓ ਔਰ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਤੁਸੀਂ ਹੰਭਲਾ ਮਾਰਿਆ, ਉਹਦੇ ਲਈ ਮੈਂ ਸਮੁੱਚੇ ਪ੍ਰਸ਼ਾਸਨ ਵੱਲੋਂ, ਸਮੁੱਚੇ ਇੱਕ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵਾਂਸ਼ਹਿਰ ਦੀ ਨਵੀਂ ਆਬਾਦੀ ਵਿਖੇ ਦਰਬਾਰ 11ਵੀਂ ਵਾਲੀ ਸਰਕਾਰ ਵਿਖੇ ਮੁੱਖ ਸੇਵਾਦਾਰ ਚੇਤਰਾਮ ਰਤਨ ਅਤੇ ਗੱਦੀ ਨਸ਼ੀਨ ਬੀਬਾ ਬਲਜੀਤ ਕਾਦਰੀ ਦੀ ਰਹਿਨੁਮਾਈ ਦੇ ਹੇਠ ਸਾਲਾਨਾ ਦੋ ਦਿਨਾਂ ਜੋੜ ਮੇਲਾ ਸ਼ੁਰੂ ਹੋਇਆ। ਪਹਿਲੇ ਦਿਨ ਗਾਇਕ ਮਹੇਸ਼ ਸਾਜਨ ਨੇ ਧਾਰਮਿਕ ਪ੍ਰੋਗਰਾਮ ਪੇਸ਼ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਤੇਰੀ ਬੀੜੀ ਉੱਤੇ ਜੋਗੀਆਂ।
ਜੇ ਬਾਬਾ ਜੀ ਕੋਲੋਂ ਕੁਛ ਲੈ ਕੇ ਜਾਣਾ। ਜਿਹਨਾਂ ਨੂੰ ਚਾਅ ਆ, ਜਿਹਨਾਂ ਨੂੰ ਮੇਲੇ ਦਾ ਚਾਅ ਆ, ਉਹ ਅੱਲਾ ਦਾ ਮਹਿਬੂਬ।
ਚੱਕ ਦਿੱਤਾ, ਚੱਕ ਦਿੱਤਾ।
ਬੋਲ ਸਾਚੇ ਦਰਬਾਰ ਕੀ ਜੈ। ਨਗਰ ਦੀ ਰੋਸ਼ਨ ਕਰਨ ਲਈ ਸਫਲ ਬਣਾਓ। ਜੈ ਪੀਰਾਂ ਦੀ, ਜੈ ਮਸਤਾਂ ਦੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।